ਬਾਰ੍ਹਵੀਂ ਪਾਸ ਨੌਜਵਾਨ ਕੋਲੋਂ ਫੜਿਆ ਲੱਖਾਂ ਦਾ ਚਿੱਟਾ, ਮੋਟਰਸਾਈਕਲ ਤੇ ਜਾ ਰਿਹਾ ਸੀ ਕਿਤੇ ਸਪਲਾਈ ਕਰਨ। ਮਾਮਲਾ ਫਿਰੋਜ਼ਪੁਰ ਰੋਡ ਦਾ ਸਾਹਮਣੇ ਆਇਆ, ਜਿੱਥੇ ਕਿ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ। ਉਸ ਤੋਂ ਬਾਅਦ ਇੱਕ ਨੌਜਵਾਨ ਜਿਹੜਾ ਹੈਗਾ ਸੀ ਮੋਟਰਸਾਈਕਲ ਉੱਤੇ ਆ ਰਿਹਾ ਸੀ। ਪੁਲਿਸ ਨੇ ਸ਼ੱਕ ਦੀ ਬਿਹੇਵ ਤੇ ਉਸ ਨੂੰ ਰੋਕ ਕੇ ਉਸਦੀ ਤਲਾਸ਼ੀ ਲਈ ਗਈ। ਤਲਾਸ਼ੀ ਦੌਰਾਨ ਛੇ ਸੌ ਕੁਛ ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਉਹਦੇ ਕੋਲ ਬਰਾਮਦ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਹੀ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਉਸ ਨੂੰ ਅਦਾਲਤ ਵਿੱਚ ਪੇਸ਼ ਕਰਤਾ। ਹੁਣ ਰ- ਰਿਮਾਂਡ ਲੈ ਕੇ ਉਹਦੀ ਜਾਂਚ ਕੀਤੀ ਜਾਏਗੀ। ਲੇਕਿਨ ਹੈਰਾਨੀ ਵਾਲੀ ਗੱਲ ਹੈਗੀ ਹੈ ਕਿ ਲੋਕ ਬੇਖੌਫ ਹੋ ਕੇ ਅਜੇ ਵੀ ਚਿੱਟੇ ਦੀ ਸਪਲਾਈ ਕਰਦੇ ਨੇ ਕਿ ਇੰਨੇ ਨਿਡਰ ਹੁੰਦੇ ਨੇ ਤੇ ਪੁਲਿਸ ਦਾ ਵੀ ਉਹਨਾਂ ਨੂੰ ਨਹੀਂ ਹੁੰਦਾ ਇਹ ਡਰ। ਸ਼ਰੇਆਮ ਮੋਟਰਸਾਈਕਲਾਂ ਉੱਤੇ, ਕਾਰਾਂ ਉੱਤੇ ਚਿੱਟਾ ਸਪਲਾਈ ਕਰਨ ਜਾਂਦੇ ਨੇ ਕਿ ਜਦੋਂ ਕਿਤੇ ਫੜੇ ਜਾਂਦੇ ਨੇ ਤੇ ਫਿਰ ਆਪਣੇ ਆਪ ਨੂੰ ਬੇਕਸੂਰ ਦੱਸ ਕੇ ਪੁਲਿਸ ਕੋਲੋਂ ਮੰਗਦੇ ਨੇ ਮਾਫੀਆ। ਲੇਕਿਨ ਕਿੱਥੇ ਛੱਡਦੇ ਪੁਲਿਸ ਵਾਲੇ? ਜਦੋਂ ਤੁਸੀਂ ਕਰੋਗੇ ਵਾਰਦਾਤ ਤਾਂ ਸੁੱਟਿਆ ਜਾਵੇਗਾ ਸਲਾਖਾਂ ਦੇ ਪਿੱਛੇ। ਕੀ ਇਹ ਪੂਰਾ ਮਾਮਲਾ? ਬਣੇ ਰਹੋ Supreme Times ਚੈਨਲ ਦੇ ਨਾਲ। ਕਿਸ
ਫਿਰੋਜ਼ਪੁਰ ਵਿਖੇ ਸਦਰ ਫਿਰੋਜ਼ਪੁਰ ਦੇ ਏਰੀਏ 'ਚ ਨਾਕਾਬੰਦੀ ਕੀਤੀ ਗਈ ਸੀ ਤੇ ਜਦ ਮਧਰਾ ਰੋਡ ਤੋਂ, ਬਾਰਡਰ ਰੋਡ ਤੋਂ ਇੱਕ ਮੋਟਰਸਾਈਕਲ ਆਉਂਦਾ ਦਿਖਾਈ ਦਿਖਿਆ, ਜਿਹਦੇ ਤੇ ਇੱਕ ਆਦਮੀ ਸਵਾਰ ਸੀ। ਜਦੋਂ ਰੋਕ ਕੇ ਉਹਨੂੰ ਨਾਮ ਪਤਾ ਪੁੱਛਿਆ, ਸ਼ੱਕ ਦੀ ਬਿਨਾਂ ਨਾਮ ਪੁੱਛਿਆ ਤਾਂ ਉਹਨੇ ਆਪਦਾ ਨਾਂ ਰਛਪਾਲ ਸਿੰਘ ਦੱਸਿਆ ਤੇ ਜਿਸ ਦੇ ਮਗਰ ਇੱਕ ਬੈਗ ਟੰਗਿਆ ਹੋਇਆ ਸੀ। ਜਿੱਥੇ ਤਲਾਸ਼ੀ ਕਰਨ ਚਾਹੀ ਤਾਂ ਮਾਨਯੋਗ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ। ਮਾਨਯੋਗ ਡੀਐਸਪੀ ਸਾਹਿਬ ਮੌਕੇ ਤੇ ਆਏ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਨੂੰ ਸਰਚ ਕੀਤੀ ਬੈਗ ਦੀ, ਜਿਹਦੇ ਬੈਗ ਵਿੱਚੋਂ ਛੇ ਸੌ ਪਝੱਤਰ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ ਜਾਏਗਾ। ਦੌਰਾਨੇ ਰਿਮਾਂਡ ਜੋ ਵੀ ਲਿੰਕ ਫਾਰਵਰਡ ਬੈਕਵਰਡ ਲਿੰਕ ਹੋਣਗੇ ਉਸ ਸੰਬੰਧੀ ਕਾਰਵਾਈ। ਜਿਸ ਸੰਬੰਧੀ ਮੁਕੱਦਮਾ ਨੰਬਰ ਸੱਤ ਮਿਤੀ ਤੇਰਾਂ ਚਾਰ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀ ਥਾਣਾ ਐਸਓਸੀ ਫਾਜ਼ਿਲਕਾ ਦਰਜ ਰਜਿਸਟਰ ਕੀਤਾ ਗਿਆ। ਇਹ ਬੰਦਾ ਵੈਸੇ ਪਲੱਸ ਟੂ ਪਾਸ ਹੈ ਤੇ ਬਾਰਡਰ ਦੇ ਏਰੀਆ ਦੇ ਨਾਲ ਹੀ ਪਿੰਡ ਇਹਦਾ, ਹਬੀਬ ਵਾਲਾ ਪਿੰਡ ਪੈਂਦਾ ਇਹਦਾ। ਬਾਕੀ ਅੱਜ ਰਿਮਾਂਡ ਲੈਣੇ ਆ ਪੁਲਿਸ ਨੂੰ ਪੇਸ਼ ਕਰਕੇ, ਦੌਰਾਨੇ ਰਿਮਾਂਡ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਨਹੀਂ ਜਾਣੀ ਸੀ। ਇਹ ਪਹਿਲਾਂ ਪਰਚਾ ਤਾਂ ਕੋਈ ਨਹੀਂ ਮੁੱਢਲੀ ਪੁੱਛਗਿੱਛ ਆਇਆ, ਪਰ ਅੱਜ ਰਿਮਾਂਡ ਲੈਂਦੇ ਆ। ਦੌਰਾਨੇ ਰਿਮਾਂਡ ਸਾਰੀ ਇਨਵੈਸਟੀਗੇਸ਼ਨ ਸਾਹਮਣੇ ਆਵੇਗੀ ਵੀ ਕਿਵੇਂ ਲੱਗਾ ਇਸ ਕੰਮ 'ਚ। ਬੈਗ ਸੀ ਕਾਲਾ ਰੰਗ ਦਾ, ਪਿੱਠੂ ਬੈਗ ਮਗਰ ਬੈਗ ਬੈਗ ਪਾਇਆ ਸੀ ਉਹਨਾਂ ਨੇ।